ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦਾ ਸ਼ਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਤੁਮ ਦਾਤੇ ਠਾਕੁਰ ਪ੍ਰਤਿਪਾਲਕ, ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਤਿਪਾਲਹੁ, ਹਮ ਬਾਰਿਕ ਤੁਮਰੇ ਧਾਰੇ। ਤੁਮ ਦਾਤੇ ਠਾਕੁਰ ਪ੍ਰਤਿਪਾਲਕ, ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਤਿਪਾਲਹੁ, ਹਮ ਬਾਰਿਕ ਤੁਮਰੇ ਧਾਰੇ। ਜਿਹਬਾ ਏਕ ਕਵਨ ਗੁਣ ਕਹੀਐ, ਬੇਸ਼ੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨ ਕਿਨਹੀ ਲਹੀਐ। ਰਹਾਉ। ਕੋਟ ਅਪਰਾਧ ਹਮਾਰੇ ਖੰਡਹੁ, ਅਨਿਕ ਬਿਧੀ ਸਮਝਾਵਹੁ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਾਵਹੁ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖਹੁ ਰਾਖਨਹਾਰ ਦਇਆਲਾ, ਨਾਨਕ ਘਰ ਕੇ ਗੋਲੇ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖਹੁ ਰਾਖਨਹਾਰ ਦਇਆਲਾ, ਨਾਨਕ ਘਰ ਕੇ ਗੋਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਅਪਾਰ ਕਿਰਪਾ ਸਦਕਾ ਅੰਮ੍ਰਿਤ ਵੇਲੇ ਸਤ ਸੰਗਤ ਕਰਨ ਦਾ ਸੁਭਾਗਾ ਸਮਾਂ ਬਖਸ਼ਿਸ਼ ਹੋਇਆ ਹੈ। ਪਾਤਸ਼ਾਹ ਜੀ ਦੀ ਮਿਹਰ ਸਦਕਾ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ਮਾਨ ਦੀ ਸੇਵਾ ਤੋਂ ਉਪਰੰਤ ਅੰਮ੍ਰਿਤਮਈ ਬਾਣੀ ਦਾ ਨਿਤਨੇਮ, ਪਾਵਨ ਗੁਰਬਾਣੀ ਦੇ ਸਹਿਜ ਪਾਠ, ਸਰਬੱਤ ਦੇ ਭਲੇ ਦੀ ਅਰਦਾਸ ਬੇਨਤੀ ਉਪਰੰਤ ਗੁਰੂ ਜੀ ਦਾ ਪਾਵਨ ਪਵਿੱਤਰ ਮੁਖ ਵਾਕ ਆਪ ਜੀ ਨੇ ਸਰਵਣ ਕੀਤਾ ਹੈ। ਅੱਜ ਦੇ ਪਾਵਨ ਪਵਿੱਤਰ ਮੁਖ ਵਾਕ ਦੇ ਅੰਦਰ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਆਪਾਂ ਨੂੰ ਕੀ ਸੋਝੀ ਬਖਸ਼ਦੇ ਹੈ, ਇਹਦੀ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਸਮੂਹ ਸੰਗਤਾਂ ਰਸਨਾ ਪਵਿੱਤਰ ਕਰੀਏ ਜੀ। ਪ੍ਰੇਮ ਸਹਿਤ ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਪਾਵਨ ਪਵਿੱਤਰ ਮੁਖ ਵਾਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਰਾਗ ਧਨਾਸਰੀ ਦੇ ਅੰਦਰ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ 673 ਤੇ 74 ਅੰਗ ਤੇ ਦਰਜ ਹੈ। ਅੱਜ ਦੇ ਇਸ ਪਾਵਨ ਪਵਿੱਤਰ ਮੁਖਵਾਕ ਦੇ ਅੰਦਰ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਉਸ ਅਕਾਲ ਪੁਰਖ ਪ੍ਰਮਾਤਮਾ ਦੇ ਚਰਨਾਂ ਵਿੱਚ ਇੱਕ ਬੇਨਤੀ ਕਰਦੇ ਹਨ, ਇੱਕ ਜੋਦੜੀ ਕਰਦੇ ਆ ਔਰ ਆਪਾਂ ਨੂੰ ਵੀ ਸੋਝੀ ਬਖਸ਼ਦੇ ਆ, ਭਾਈ ਰੱਬ ਦੇ ਅੱਗੇ, ਅਕਾਲ ਪੁਰਖ ਅੱਗੇ, ਆਪਣੇ ਗੁਰੂ ਅੱਗੇ ਇਦਾਂ ਜੋਦੜੀ ਬੇਨਤੀ ਕਰੀਦੀ ਹੈ। ਕੀ ਬੇਨਤੀ ਕਰਦੇ ਨੇ? ਰਹਾਉ ਦੇ ਬੰਦ ਵਿੱਚ ਮਹਾਰਾਜ ਜੀ ਕਹਿੰਦੇ, ਜਿਹਵਾ ਏਕ ਕਵਨ ਗੁਣ ਕਹੀਐ। ਹੇ ਪਰਮੇਸ਼ਰ ਜੀ, ਮੇਰੇ ਕੋਲ ਇੱਕ ਜੀਭ ਹੈ, ਮੇਰੀ ਰਸਨਾ ਇੱਕ ਹੈ, ਤੇਰੇ ਗੁਣ ਬਹੁਤੇ ਨੇ, ਤੇਰੇ ਬੇਅੰਤ ਗੁਣਾਂ ਦਾ ਇੱਕ ਜੀਭ ਦੇ ਨਾਲ ਅੰਤ ਨਹੀਂ ਪਾਇਆ ਜਾ ਸਕਦਾ। ਬੜੇ ਗੁਣ ਆ ਤੇਰੇ, ਕਿਹੜੇ ਕਿਹੜੇ ਕਹੀਏ। ਇੱਕ ਜੀਭ ਹੈ, ਜੇਕਰ ਇਹ ਜੀਭ ਸਾਰੀ ਦਿਹਾੜੀ 24 ਘੰਟੇ ਦਿਨ ਪਰ ਰਾਤ ਤੇਰੀ ਵਡਿਆਈ ਕਰਦੀ ਰਵੇ, ਤੇਰੇ ਗੁਣ ਗਾਉਂਦੀ ਰਵੇ, ਤਾਂ ਵੀ ਅੰਤ ਨਹੀਂ ਪਾਇਆ ਜਾ ਸਕਦਾ।
ਇੱਕ ਜੀਭ ਹੈ, ਉਹ ਵੀ ਆਪਣਾ ਕਰਮ ਛੱਡ ਕੇ ਹੋਰ ਕੰਮਾਂ ਵਿੱਚ ਲੱਗੀ ਪਈ ਹੈ। ਸਾਡੇ ਕੋਲੇ ਕਲਯੁਗੀ ਜੀਭ ਆਪਾਂ ਸਾਰੇ, ਇੱਕੋ ਹੀ ਜੀਭ ਹਰੇਕ ਮਨੁੱਖ ਕੋਲੇ। ਚਾਹੀਦਾ ਤਾਂ ਇਹ ਸੀ ਇਹ ਜੀਭ ਸੱਚ ਬੋਲਦੀ, ਪਰਮੇਸ਼ਰ ਦਾ ਨਾਮ ਜਪਦੀ, ਪਰ ਦੋਨੇ ਕੰਮ ਛੱਡ ਕੇ ਇਹ ਕਿਸੇ ਹੋਰ ਕੰਮ 'ਚ ਹੀ ਲੱਗੀ ਪਈ ਹੈ। ਇਸ ਜੀਭ ਨੂੰ ਅੰਮ੍ਰਿਤ ਨਾਮ ਰਸ ਦੀ ਪ੍ਰਾਪਤੀ ਚਾਹੀਦੀ ਸੀ, ਪਰ ਇਹ ਵਿਖਿਆ ਦੇ ਰਸ ਵਿੱਚ ਪਈ ਹੋਈ ਹੈ। ਉਲਟ ਕੰਮ ਹੋ ਰਿਹਾ ਹੈ। ਜਿਹੜਾ ਕੰਮ ਜੀਭ ਨੂੰ ਕਰਨਾ ਚਾਹੀਦਾ ਸੀ ਉਹ ਕਰ ਨਹੀਂ ਰਹੀ, ਹੋਰ ਕੰਮ ਕਰਦੀ ਹੈ। ਇੱਕ ਜੀਭ ਜੇਕਰ ਪੂਰੀ ਸਮਰਪਿਤ ਹੋ ਕੇ ਵੀ ਰੱਬ ਦੇ ਗੁਣ ਗਾਵੇ ਤਾਂ ਵੀ ਅੰਤ ਨਹੀਂ ਪਾਇਆ ਜਾ ਸਕਦਾ, ਪਰ ਸਾਡੀ ਜੀਭ ਕੋਲੇ ਤਾਂ ਹੋਰ ਹੀ ਕੰਮ ਬੜੇ ਪਏ ਨੇ। ਇਹ ਨਾਮ ਜਪਦੀ ਚੰਗੀ ਲੱਗਦੀ ਹੈ, ਪਰ ਇਹ ਨਿੰਦਿਆ ਕਰਦੀ ਹੈ। ਇਹਨੂੰ ਨਾਮ ਦਾ ਰਸ ਆਉਣਾ ਸੀ, ਪਰ ਇਹ ਰਸਨਾ ਚੁਗਲੀ ਕਰਨ ਦੇ ਰਸ ਵਿੱਚ ਪੈ ਗਈ। ਇਸ ਰਸਨਾ ਨੂੰ ਸੱਚ ਦੇ ਬੋਲ ਬੋਲਣ ਦਾ ਆਨੰਦ ਬੜਾ ਆਉਣਾ ਸੀ, ਪਰ ਇਹ ਝੂਠ ਵਿੱਚ ਰਚ ਗਈ। ਉਲਟ ਕੰਮ ਹੋ ਰਿਹਾ। ਇੱਕ ਜੀਭ ਦੇ ਨਾਲ ਪਰਮੇਸ਼ਰ ਦੇ ਗੁਣਾਂ ਦਾ ਅੰਤ ਨਹੀਂ ਪਾਇਆ ਜਾ ਸਕਦਾ। ਫਿਰ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਬੇਸ਼ੁਮਾਰ ਬੇਅੰਤ ਸੁਆਮੀ। ਹੇ ਬੇਸ਼ੁਮਾਰ, ਸਾਡੀ ਪਹੁੰਚ ਤੋਂ ਪਰੇ ਬੇਅੰਤ ਗੁਣਾਂ ਦੇ ਮਾਲਕ ਪਰਮੇਸ਼ਰ ਸੁਆਮੀ ਜੀਓ, ਤੇਰਾ ਅੰਤ ਨਾ ਕਿਨਹੀ ਲਹੀਐ, ਤੇਰਾ ਅੰਤ ਨਹੀਂ ਕੋਈ ਪਾ ਸਕਿਆ। ਯਤਨ ਬੜਿਆਂ ਨੇ ਕੀਤਾ ਅਸੀਂ ਰੱਬ ਦਾ ਅੰਤ ਪਾ ਲਈਏ, ਪਰ ਥੱਕ ਹਾਰ ਕੇ ਟੁੱਟ ਗਏ। ਉਹ ਥੱਕ ਗਏ, ਪਰ ਤੇਰਾ ਅੰਤ ਨਹੀਂ ਆਇਆ। ਤੇਰੇ ਅੰਤ ਪਾਉਣ ਦਾ ਯਤਨ ਕਰਨ ਵਾਲੇ ਉਹਨਾਂ ਦਾ ਅੰਤ ਆ ਗਿਆ, ਪਰ ਦਾਤਾ ਜੀ ਤੁਹਾਡਾ ਅੰਤ ਨਹੀਂ ਆਇਆ, ਤੁਸੀਂ ਬੇਅੰਤ ਹੋ, ਤੇਰਾ ਅੰਤ ਪਾਏ ਨਹੀਂ ਜਾ ਸਕਦਾ। ਹੇ ਪਰਮੇਸ਼ਰ ਜੀ, ਤੁਹਾਡਾ ਬਿਰਦ ਹੈ, ਤੁਹਾਡਾ ਸੁਭਾਅ ਹੈ ਕਿ ਤੁਸੀਂ ਸ਼ਰਨ ਆਏ ਨੂੰ ਲੜ ਲਾਉਂਦੇ ਹੋ। ਤੁਸੀਂ ਸਰਬ ਸ਼ਕਤੀਵਾਨ ਹੋ। ਰਸਨਾ ਦੇ ਨਾਲ ਗੁਰੂ ਅਰਜਨ ਦੇਵ ਮਹਾਰਾਜ ਜੀ ਉਸ ਪਰਮੇਸ਼ਰ ਦੇ ਗੁਣ ਗਾਉਂਦੇ ਐ, ਉਹਦੀ ਵਿਸ਼ਾਲਤਾ ਦਾ ਜ਼ਿਕਰ ਕਰਦੇ ਨੇ। ਆਪਾਂ ਨੂੰ ਵੀ ਸਮਝਾਉਂਦੇ ਆ, ਭਾਈ ਪਰਮੇਸ਼ਰ ਦੇ ਬੇਅੰਤ ਗੁਣਾਂ ਨੂੰ ਚਿਤਾਰਦੇ ਰਹੋ, ਵਾਹ ਵਾਹ ਕਹਿੰਦੇ ਰਹੋ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਤੁਮ ਦਾਤੇ, ਹੇ ਮੇਰੇ ਪ੍ਰਮਾਤਮਾ ਜੀ, ਤੁਸੀਂ ਸਾਡੇ ਦਾਤੇ ਹੋ, ਸਾਨੂੰ ਦਾਤਾਂ ਦੇਣ ਵਾਲੇ ਹੋ। ਅਸੀਂ ਤੁਹਾਡੀਆਂ ਦਾਤਾਂ ਲੈ ਕੇ ਖਾ ਪੀ ਰਹੇ ਹਾਂ, ਵਰਤ ਰਹੇ ਹਾਂ।
ਠਾਕੁਰ ਪ੍ਰਤਪਾਲਕ, ਤੁਸੀਂ ਸਾਡੇ ਠਾਕੁਰ ਹੋ, ਅਸੀਂ ਤੁਹਾਡੀ ਸੇਵਾ ਕਰਨੀ, ਤੁਹਾਡੀ ਪੂਜਾ ਕਰਨੀ। ਤੁਸੀਂ ਸਾਡੇ ਪਾਲਣਹਾਰੇ ਹੋ, ਪ੍ਰਤਪਾਲਕ ਹੋ। ਅਗਲਾ ਗੁਣ ਪਰਮੇਸ਼ਰ ਦਾ ਕਿਹਾ, ਨਾਇਕ, ਹੇ ਪ੍ਰਮਾਤਮਾ ਜੀ, ਤੂੰ ਮੇਰਾ ਆਗੂ ਵੀ ਹੈ। ਖਸਮ ਹਮਾਰੇ, ਤੇ ਮੇਰਾ ਖਸਮ ਵੀ ਹੈ, ਮੇਰਾ ਮਾਲਕ ਵੀ ਹੈ। ਨਿਮਖ ਨਿਮਖ ਤੁਮ ਹੀ ਪ੍ਰਤਪਾਲਹੁ, ਹਮ ਬਾਰਿਕ ਤੁਮਰੇ ਧਾਰੇ। ਨਾਮ ਦੇ ਰੰਗ ਵਿੱਚ ਰੰਗਿਆ ਹੋਇਆ ਮਨੁੱਖ ਪਰਮੇਸ਼ਰ ਦੇ ਦਰ ਤੇ ਪ੍ਰਵਾਨ ਹੋ ਜਾਂਦਾ ਹੈ। ਪਰਮੇਸ਼ਰ ਜੀ ਇੱਕ ਇੱਕ ਨਿਮਖ, ਭਾਵ ਕਿ ਹਰ ਸਮੇਂ ਆਪਣੇ ਸਿੱਖ ਦੀ ਪ੍ਰਤਪਾਲਣਾ ਕਰਦੇ ਆ, ਕਿਉਂਕਿ ਪ੍ਰਤਪਾਲੂ ਸੁਭਾਅ ਹੈ ਰੱਬ ਜੀ ਦਾ। ਤੇ ਆਪਾਂ ਸਾਰੇ ਪਰਮੇਸ਼ਰ ਦੇ ਬੱਚੇ ਆ ਮਹਾਰਾਜ ਜੀ। ਹਮ ਬਾਰਿਕ ਤੁਮਰੇ ਧਾਰੇ, ਅਸੀਂ ਤੁਹਾਡੇ ਬੱਚੇ ਹਾਂ। ਆਪਣਾ ਸਭ ਕੁਝ ਛੱਡ ਕੇ, ਭੁਲਾ ਕੇ ਤੇਰੀ ਸ਼ਰਨ ਵਿੱਚ ਆਏ ਹਾਂ। ਤੁਸੀਂ ਕਿਰਪਾ ਕਰੋ, ਆਪਣੇ ਸ਼ਰਨ ਪਿਆਂ ਬੱਚਿਆਂ ਦੀ ਲਾਜ ਰੱਖੋ ਜੀ। ਤੁਸੀਂ ਦਾਤੇ ਹੋ, ਦਾਤਾਂ ਬਖਸ਼ੋ। ਤੁਸੀਂ ਠਾਕੁਰ ਹੋ, ਅਗਵਾਈ ਬਖਸ਼ੋ ਮਹਾਰਾਜ। ਪ੍ਰਤਪਾਲਕ ਹੋ, ਸਾਡੀ ਪਾਲਣਾ ਕਰੋ। ਸਾਡੇ ਆਗੂ ਹੋ, ਸਾਨੂੰ ਹੁਕਮ ਕਰੋ। ਸਾਡੇ ਖਸਮ ਹੋ, ਮਾਲਕ ਹੋ, ਸਾਡੀ ਰੱਖਿਆ ਕਰੋ। ਸਾਰੇ ਗੁਣ ਤੁਹਾਡੇ ਨੇ। ਤੁਹਾਡੇ ਇਹਨਾਂ ਬੇਸ਼ੁਮਾਰ ਗੁਣਾਂ ਦਾ ਇੱਕ ਜੀਭ ਦੇ ਨਾਲ ਅੰਤ ਨਹੀਂ ਪਾਇਆ ਜਾ ਸਕਦਾ। ਇੱਕ ਜੀਭ ਨਾਲ ਤੁਹਾਡਾ ਅੰਤ ਨਹੀਂ ਪੈ ਸਕਦਾ। ਰਹਾਉ ਦਾ ਵਿਸ਼ਰਾਮ ਦਿੱਤਾ। ਮਹਾਰਾਜ ਜੀ ਕਹਿੰਦੇ, ਕੋਟ ਅਪਰਾਧ ਹਮਾਰੇ ਖੰਡੋ। ਹੇ ਭਗਵਾਨ, 1, 2, 10 ਲੱਖ ਨਹੀਂ, ਕਰੋੜਾਂ ਹੀ ਅਪਰਾਧ ਹੈ ਮੇਰੇ 'ਚ, ਕਰੋੜਾਂ ਹੀ ਔਗਣ ਨੇ। ਮੈਂ ਔਗਣਾਂ ਦਾ ਭਰਿਆ ਹੋਇਆ ਹਾਂ, ਤੁਸੀਂ ਗੁਣ ਬਖਸ਼ਣ ਵਾਲੇ ਹੋ। ਮੈਂ ਪਾਪੀ ਹਾਂ, ਤੁਸੀਂ ਪਾਪੀਆਂ ਨੂੰ ਤਾਰਨ ਵਾਲੇ ਹੋ। ਅਸੀਂ ਭੁੱਲਣਹਾਰ ਹਾਂ, ਤੁਸੀਂ ਬਖਸ਼ਿੰਦਾ ਹੈ। ਤੁਹਾਡੇ ਗੁਣ ਨੇ। ਮੇਰੇ ਕਰੋੜਾਂ ਹੀ ਪਾਪ ਅਪਰਾਧ ਹੈ, ਉਹਨਾਂ ਦਾ ਖੰਡਨ ਕਰੋ, ਉਹਨਾਂ ਨੂੰ ਖਤਮ ਕਰੋ। ਕੋਈ ਐਸੀ ਵਿਧੀ ਸਮਝਾਵੋ ਜਿਹਦੇ ਨਾਲ ਤੁਹਾਡੇ ਚਰਨਾਂ ਨਾਲ ਪ੍ਰੇਮ ਬਣਿਆ ਰਵੇ। ਹਮ ਅਗਿਆਨ, ਮੇਰੇ ਦਾਤਾ ਜੀ, ਮੈਨੂੰ ਨਹੀਂ ਗਿਆਨ ਕੋਈ, ਤੇਰੀ ਭਗਤੀ ਕਿਵੇਂ ਕੀਤੀ ਜਾ ਸਕਦੀ ਹੈ? ਮੇਰੇ ਅੰਦਰ ਇੱਛਾ ਹੈ ਭਗਤੀ ਕਰਨ ਦੀ, ਟਿਕਾਣਾ ਲੈਣ ਦੀ। ਸਾਹਿਬ ਮਹਾਰਾਜ ਜੀ ਕਿਰਪਾ ਕਰਦੇ ਆ, ਅਲਪ ਮਤ ਥੋਰੀ, ਮੈਨੂੰ ਮਤ ਵੀ ਥੋੜੀ ਹੈ।
ਤੁਮ ਆਪਨ ਬਿਰਦ ਰਖਾਵੋ, ਇਹ ਤੁਹਾਡਾ ਬਿਰਦ ਹੈ ਜਿਹੜਾ ਤੁਹਾਡੀ ਸ਼ਰਨ ਵਿੱਚ ਚੱਲ ਕੇ ਆ ਜਾਂਦਾ ਹੈ, ਤੁਸੀਂ ਉਹਦੀ ਰੱਖਿਆ ਕਰਦੇ ਹੋ। ਅਸੀਂ ਵੀ ਤੁਹਾਡੀ ਸ਼ਰਨ ਵਿੱਚ ਆ ਗਏ, ਹੁਣ ਸਾਡੇ ਤੇ ਵੀ ਕਿਰਪਾ ਕਰੋ, ਸਾਨੂੰ ਵੀ ਸੋਝੀ ਬਖਸ਼ੋ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ, ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸਜਣ ਸੁਹੇਲੇ। ਸੁਣਿਆ ਹੈ ਕਿ ਤੁਹਾਡੀ ਸ਼ਰਨ ਵਿੱਚ ਸਦਾ ਹੀ ਸੁੱਖ ਹੁੰਦਾ ਹੈ। ਮੈਂ ਤੇਰੀ ਸ਼ਰਨ ਵਿੱਚ ਆ ਗਿਆ, ਹੁਣ ਮੈਨੂੰ ਤੇਰੀ ਹੀ ਆਸ ਹੈ, ਕਿਸੇ ਹੋਰ ਦੀ ਆਸ ਨਹੀਂ ਹੈ। ਹੁਣ ਤੂੰ ਮੇਰਾ ਸੱਜਣ ਹੈ, ਤੂੰ ਹੀ ਮੇਰਾ ਸੱਜਣ ਹੈ, ਤੂੰ ਹੀ ਮੇਰਾ ਮਾਲਕ ਹੈ, ਤੇਰੇ ਅੱਗੇ ਅਰਦਾਸ ਹੈ। ਰਾਖੋ ਰਾਖਣ ਹਾਰ ਦਇਆਲਾ, ਨਾਨਕ ਘਰ ਕੇ ਗੋਲੇ। ਹੇ ਭਗਵਾਨ ਜੀ, ਮੈਂ ਤੇਰੇ ਘਰ ਦਾ ਗੁਲਾਮ ਹਾਂ, ਗੋਲਾ ਹਾਂ, ਮੇਰੀ ਰੱਖਿਆ ਕਰੋ। ਗੁਰੂ ਨਾਨਕ ਪਾਤਸ਼ਾਹ ਜੀ ਨੇ ਬੜਾ ਪਿਆਰਾ ਬਚਨ ਉਚਾਰਨ ਕੀਤਾ ਹੈ ਮਾਰੂ ਰਾਗ ਦੇ ਅੰਦਰ। ਮਹਾਰਾਜ ਕਹਿੰਦੇ, ਮੁੱਲ ਖਰੀਦੀ ਲਾਲਾ ਗੋਲਾ, ਮੇਰਾ ਨਾਉ ਸੁਭਾਗਾ। ਗੁਰ ਕੀ ਬਚਨੀ ਹਾਟ ਬਿਕਾਨਾ, ਜਿਤ ਲਾਇਆ ਤਿਤ ਲਾਗਾ। ਦਾਤਾ ਜੀ, ਅਸੀਂ ਤੁਹਾਡੇ ਘਰ ਦੇ ਗੋਲੇ ਹਾਂ, ਤੁਸੀਂ ਸਾਡੀ ਰੱਖਿਆ ਕਰੋ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਬਚਨ ਕੀਤਾ, ਇੱਕ ਜੀਭ ਦੇ ਨਾਲ ਪਰਮਾਤਮਾ ਦੇ ਗੁਣਾਂ ਦਾ ਅੰਤ ਨਹੀਂ ਪਾਇਆ ਜਾ ਸਕਦਾ, ਕਿਉਂਕਿ ਪਰਮਾਤਮਾ ਬੇਅੰਤ ਹੈ, ਬੇਸ਼ੁਮਾਰ ਹੈ। ਐਸੇ ਪ੍ਰਭੂ ਦੇ ਚਰਨਾਂ ਤੇ ਨਮਸਕਾਰ ਕੀਤੀ ਹੀ ਚੰਗੀ ਹੈ। ਵਾਰੀ ਵਾਰੀ, ਵਾਰੀ ਵਾਰੀ ਬਲਿਹਾਰ ਜਾਵਾਂ, ਬਲਿਹਾਰ ਜਾਵਾਂ, ਬਸ ਤੂੰ ਹੀ ਤੂੰ, ਤੂੰ ਹੀ ਤੂੰ, ਸੁਰਤ ਇੱਥੇ ਟਿਕ ਜਾਏ। ਜਦੋਂ ਤੂੰ ਹੀ ਤੂੰ, ਤੂੰ ਹੀ ਤੂੰ ਹਿਰਦੇ ਵਿੱਚ ਵਸ ਗਿਆ, ਫਿਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੇ ਰਹਾ ਨਾ ਹੂ, ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖੋ ਤਤ ਤੂੰ। ਐਸੀ ਅਵਸਥਾ ਮਿਲ ਜਾਏਗੀ, ਫਿਰ ਪ੍ਰੀਤਮ ਸੱਚੇ ਪਾਤਸ਼ਾਹ ਦੇ ਨਾਲ ਸੱਚੇ ਦਿਲੋਂ ਪ੍ਰੇਮ ਪੈ ਜਾਂਦਾ ਹੈ। ਸਤਿਗੁਰੂ ਕਿਰਪਾ ਕਰਨ, ਸਾਨੂੰ ਗੁਰਮਤਿ ਦੀ ਸੋਝੀ ਬਖਸ਼ਣ, ਨਾਮ ਦੀਆਂ ਦਾਤਾਂ ਬਖਸ਼ਿਸ਼ ਕਰਨ। ਇੰਨੀ ਸੇਵਾ ਪ੍ਰਵਾਨ ਕਰਨੀ, ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਕਰਨੀ। ਸਤਿਗੁਰੂ ਜੀ ਅਤੇ ਸਾਧ ਸੰਗਤ ਬਖਸ਼ਣ ਯੋਗ ਹੈ, ਕਿਰਪਾ ਕਰਕੇ ਬਖਸ਼ ਲੈਣਾ ਜੀ। ਪ੍ਰੇਮ ਵਿੱਚ ਭਿੱਜ ਕੇ ਫਤਿਹ ਦੀ ਦਾਤ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।